ਐਸ ਏ ਦੇ ਵਿੱਚ ਜਿਸ ਨੇ ਕੁਝ ਸ਼ਰਾਰਤੀ ਅਨਸਰ ਭੇਜ ਕੇ ਜੋ ਅਪਸ਼ਬਦ ਬਾਬਾ ਸਾਹਿਬ ਦੇ ਬਾਰੇ ਬੋਲੇ ਆ, ਉਹਨਾਂ ਦੀ ਅਸੀਂ ਘੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਤੇ ਖੁਸ਼ੀ ਰਾਮ ਜੀ ਸਰਪੰਚ ਸਾਹਿਬ, ਉਹਨਾਂ ਦੇ ਸਾਥੀ ਇੱਥੇ ਧਰਨਾ ਲਾ ਕੇ ਬੈਠੇ ਆ। ਅਸੀਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਧਰਨੇ ਵਿੱਚ ਸ਼ਾਮਲ ਹੋਵੋ। ਜਿਨ੍ਹਾਂ ਵਿਅਕਤੀਆਂ ਨੇ ਇਹ ਹਰਕਤ ਕੀਤੀ ਆ, ਉਹਨਾਂ ਨੂੰ ਸਜ਼ਾ ਦਿਵਾਉਣ ਦੇ ਲਈ ਆਪਾਂ ਇਸ ਧਰਨੇ ਵਿੱਚ ਸ਼ਾਮਲ ਹੋਈਏ। ਤੇ ਸੁਰ ਸੰਗੀਤ ਸੰਸਥਾ ਦੋਆਬਾ ਬੰਗਾ ਵੱਲੋਂ ਸਾਡੇ ਸਤਿਕਾਰਯੋਗ ਸਾ- ਸਾਥੀ ਪਹੁੰਚੇ ਆ, ਸਾਡੇ ਬੀਜੇ ਗੁਣਾਚੌਰ ਜੀ, ਜੈਪਾਲ ਸੁੰਡਾ ਜੀ, ਤੁਹਾਡਾ ਆਪਣਾ ਗਾਇਕ ਰਾਜ ਦਦਰਾਲ, ਸਾਡੇ ਰਾਜ ਰਾਜ ਜੀ, ਦੀਪ ਬਲਾਚੌਰੀਆ ਜੀ, ਕਿਸ਼ਨ ਹਿਓ ਜੀ, ਜੱਸੀ ਨਿਗਾਹ ਜੀ। ਮੈਂ ਇਸ ਮੌਕੇ ਤੇ ਬਾਬਾ ਸਾਹਿਬ ਭਾ- ਭੀਮ ਰਾਓ ਡਾਕਟਰ ਅੰਬੇਡਕਰ ਜੀ ਨੂੰ ਯਾਦ ਕਰਦਾ ਹੋਇਆ ਇੱਕ ਰਚਨਾ ਮਿਸ਼ਨਰੀ ਗਾ- ਗੀਤ ਪੇਸ਼ ਕਰਨ ਜਾ ਰਿਹਾ। ਤੇ ਬਾਬਾ ਸਾਹਿਬ ਸਾਡੀ ਸ਼ਾਨ ਹੈ, ਬਾਬਾ ਸਾਹਿਬ ਸਾਡੀ ਜਾਨ ਹੈ, ਬਾਬਾ ਸਾਹਿਬ ਸਾਡੀ ਸ਼ਾਨ ਹੈ। ਜਿਨ੍ਹਾਂ ਲਿਖ ਦਿੱਤਾ ਸੰਵਿਧਾਨ ਦੇਸ਼ ਦਾ, ਐਵੇਂ ਨੀ ਲੋਕੀ ਮੰਨਦੇ। ਜਿਨ੍ਹਾਂ ਲਿਖ ਦਿੱਤਾ ਸੰਵਿਧਾਨ ਦੇਸ਼ ਦਾ, ਐਵੇਂ ਨੀ ਲੋਕੀ ਮੰਨਦੇ। ਉਹ ਦੁਨੀਆ ਦੇ ਵਿੱਚ ਹੋ ਗਏ ਚਰਚੇ ਭੀਮਾ ਮਾਂ ਤੇਰੇ ਚੰਨ ਦੇ। ਜਿਨ੍ਹਾਂ ਲਿਖ ਦਿੱਤਾ ਸੰਵਿਧਾਨ ਦੇਸ਼ ਦਾ, ਐਵੇਂ ਨੀ ਲੋਕੀ ਮੰਨਦੇ। ਸੀ ਮਰਦ ਬਰਾਬਰ ਮਾਣ ਦਿੱਤਾ, ਸਦੀਆਂ ਤੋਂ ਗਈ ਦੁਰਕਾਰੀ ਨੂੰ। ਦਿੱਲੀ ਦੇ ਤਖਤ ਬਿਠਾ ਦਿੱਤਾ ਸੀ ਭੀਮ ਭਾਰਤੀ ਨਾਰੀ ਨੂੰ। ਦਿੱਲੀ ਦੇ ਤਖਤ ਬਿਠਾ ਦਿੱਤਾ ਸੀ ਭੀਮ ਭਾਰਤੀ ਨਾਰੀ ਨੂੰ। ਉਹਨਾਂ ਕਲਮ ਦੇ ਨਾਲ ਸੀ ਵਾਰ ਕੀਤਾ ਵੈਰੀ ਤੇ ਵਾਂਗਰ ਗੰਨ ਦੇ। ਜਿਨ੍ਹਾਂ ਲਿਖ ਦਿੱਤਾ ਸੰਵਿਧਾਨ ਦੇਸ਼ ਦਾ, ਐਵੇਂ ਨੀ ਲੋਕੀ ਮੰਨਦੇ। ਜਿਨ੍ਹਾਂ ਲਿਖ ਦਿੱਤਾ ਸੰਵਿਧਾਨ ਦੇਸ਼ ਦਾ, ਐਵੇਂ ਨੀ ਲੋਕੀ ਮੰਨਦੇ। ਕੁਝ ਭਾਰਤ ਵਿੱਚ ਸ਼ੈਤਾਨਾਂ ਨੇ ਸੀ ਜਦੋਂ ਮਨੁੱਖਤਾ ਪਾੜ ਦਿੱਤੀ, ਉਹਨਾਂ ਮਨੂਵਾਦੀ ਸੰਵਿਧਾਨ ਵੀ ਸੀ ਭੀਮ ਮਨੂ ਸਿਮਰਤੀ ਸਾੜ ਦਿੱਤੀ। ਨਾ ਡਰੇ ਉਹ ਕਿਸੇ ਹਕੂਮਤ ਤੋਂ, ਉਹਦੇ ਜਿਗਰੇ ਸੀ ਬੜੇ ਧੰਨ ਦੇ। ਜਿਨ੍ਹਾਂ ਲਿਖ ਦਿੱਤਾ ਸੰਵਿਧਾਨ ਦੇਸ਼ ਦਾ, ਐਵੇਂ ਨੀ ਲੋਕੀ ਮੰਨਦੇ। ਜਿਨ੍ਹਾਂ ਲਿਖ ਦਿੱਤਾ ਸੰਵਿਧਾਨ ਦੇਸ਼ ਦਾ,
ਐਵੇਂ ਨੀ ਲੋਕੀ ਮੰਨਦੇ।
ਹਾਂ, ਦੁਨੀਆ ਦੇ ਵਿੱਚ ਹੋ ਗਏ ਚਰਚੇ ਭੀਮਾ ਮਾਂ ਤੇਰੇ ਚੰਨ ਦੇ। ਜਿਨ੍ਹਾਂ ਲਿਖ ਦਿੱਤਾ ਸੰਵਿਧਾਨ ਦੇਸ਼ ਦਾ, ਐਵੇਂ ਨੀ ਲੋਕੀ ਮੰਨਦੇ। ਰਾਜ ਨਾਲ ਬੰਦੂਕਾਂ ਮਿਲਦਾ ਸੀ, ਜੋ ਵੋਟ ਦੇ ਨਾਲ ਗਵਾ ਗਏ ਨੇ। ਜਿਹੜੇ ਹੱਥ ਕਮਜ਼ੋਰ ਵੀ ਦਿਸਦੇ ਸੀ, ਬੰਬ ਉਹਨਾਂ ਦੇ ਹੱਥ ਫੜਾ ਗਏ ਨੇ। ਰਾਜ ਨਾਲ ਬੰਦੂਕਾਂ ਮਿਲਦਾ ਸੀ, ਜੋ ਵੋਟ ਦੇ ਨਾਲ ਗਵਾ ਗਏ ਨੇ। ਜਿਹੜੇ ਹੱਥ ਕਮਜ਼ੋਰ ਵੀ ਦਿਸਦੇ ਸੀ, ਬੰਬ ਉਹਨਾਂ ਦੇ ਹੱਥ ਫੜਾ ਗਏ ਨੇ।
ਗੋਸਲੇ ਉਹ ਪਰਦੇ ਖੋਲ ਗਏ ਜਿਹੜੇ ਬੰਦ ਪਏ ਸੀ ਕੰਨ ਦੇ। ਜਿਨ੍ਹਾਂ ਲਿਖ ਦਿੱਤਾ ਸੰਵਿਧਾਨ ਦੇਸ਼ ਦਾ, ਐਵੇਂ ਨਹੀਂ ਲੋਕੀ ਮੰਨਦੇ। ਜਿਨ੍ਹਾਂ ਲਿਖ ਦਿੱਤਾ ਸੰਵਿਧਾਨ ਦੇਸ਼ ਦਾ, ਐਵੇਂ ਨਹੀਂ ਲੋਕੀ ਮੰਨਦੇ। ਹਾਂ, ਦੁਨੀਆ ਦੇ ਵਿੱਚ ਹੋ ਗਏ ਚਰਚੇ ਭੀਮਾ ਮਾਂ ਤੇਰੇ ਚੰਨ ਦੇ। ਜਿਨ੍ਹਾਂ ਲਿਖ ਦਿੱਤਾ ਸੰਵਿਧਾਨ ਦੇਸ਼ ਦਾ, ਐਵੇਂ ਨਹੀਂ ਲੋਕੀ ਮੰਨਦੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਦਾ ਨਾਮ ਇਸੇ ਤਰ੍ਹਾਂ ਚਮਕਦਾ ਆ, ਚਮਕਦਾ ਰਹੂਗਾ। ਜਿੰਨੇ ਵੀ ਵਿਰੋਧੀ ਸ਼ਰਾਰਤਾਂ ਕਰ ਲੈਣ, ਇਹ ਮਿਟਣੇ ਵਾਲਾ ਨਹੀਂ ਹੈ। ਬਾਬਾ ਸਾਹਿਬ ਜਿੰਦਾਬਾਦ।
ਭਾਰਤ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਇਕੱਤੀ ਮਾਰਚ ਦੀ ਰਾਤ ਨੂੰ ਜਿਹੜਾ ਸ਼ਰਾਰਤੀ ਅਨਸਰ ਵੱਲੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਨਿਰਾਦਰ ਕੀਤਾ ਗਿਆ ਨੰਗਲ ਵਿਖੇ, ਔਰ ਉਸ ਤੋਂ ਬਾਅਦ ਲਗਾਤਾਰ ਜਿਹੜਾ ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ ਸਾਡੇ ਪੰਜਾਬ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਲਗਾਤਾਰ ਜਿਹੜਾ ਬਹੁਜਨ ਸਮਾਜ ਪਾਰਟੀ ਵੱਲੋਂ ਧਰਨਾ ਦਿੱਤਾ ਜਾ ਰਿਹਾ, ਔਰ ਉਹਦੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਸਾਡੇ ਅਹ, ਸੁਰ ਸੰਗੀਤ ਸੰਸਥਾ ਦੋਆਬਾ ਬੰਗਾ ਵਿਸ਼ੇਸ਼ ਰੂਪ ਦੇ ਵਿੱਚ ਸਾਨੂੰ ਸਮਰਥਨ ਦੇਣ ਦੇ ਲਈ ਆਏ ਆ ਪੂਰੀ ਟੀਮ ਦੇ ਨਾਲ ਮਾਨਯੋਗ ਰਾਜ ਦਦਰਾਲ ਜੀ, ਵਿਜੇ ਗੁਣਾਚੌਰ ਜੀ, ਸੁੰਦਰਪਾਲ ਸੁੰਡਾ ਜੀ ਜਿਹੜੇ ਬੰਗਿਆਂ ਦੇ ਪ੍ਰਧਾਨ ਨੇ ਹਲਕੇ ਦੇ, ਔਰ ਪੂਰੀ ਉਹਨਾਂ ਦੀ ਟੀਮ, ਔਰ ਖਾਸ ਤੌਰ ਤੇ ਦੀਪ ਆਲਾਚੌਰੀਆ ਜੀ ਜਿਹੜੇ ਗੀਤਕਾਰ ਨੇ, ਉਹ ਪੂਰੀ ਸੰਸ- ਆਪਣੀ ਟੀਮ ਦੇ ਨਾਲ ਆਏ ਆ। ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਵੀ ਕਰਦਾ ਔਰ ਬਾਕੀ ਸੰਗਤ ਨੂੰ ਵੀ ਅਪੀਲ ਕਰਦਾ ਕਿ ਜਦ ਤੱਕ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਪਿੱਛੇ ਨਹੀਂ ਭੇਜ ਦਿੰਦੇ, ਬਹੁਜਨ ਸਮਾਜ ਪਾਰਟੀ ਇੱਥੇ ਪੱਕੇ ਤੌਰ ਤੇ ਧਰਨਾ ਲਾ ਕੇ ਬੈਠੀ ਆ। ਬਾਕੀ ਸਾਥੀਆਂ ਨੂੰ ਮੈਂ ਬੇਨਤੀ ਕਰਦਾ ਉਹ ਇਸ ਧਰਨੇ ਦੇ ਵਿੱਚ ਆਉਣ ਤਾਂ ਕਿ ਆਪਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਜਿਹੜੀ ਸਜ਼ਾ ਦਵਾ ਸਕੀਏ। ਔਰ ਇੱਕ ਇਹਦੇ ਨਾਲ ਖਾਸ ਤੌਰ ਤੇ ਮੈਂ ਸੁਨੇਹਾ ਵੀ ਦੇਣਾ ਚਾਹੁੰਦਾ ਕਿ ਜਿਸ ਮਕਸਦ ਦੇ ਨਾਲ ਪੁੰਨੂ ਨੇ ਘਟਨਾ ਕਰਵਾਈ ਆ, ਉਸ ਮਕਸਦ ਨੂੰ ਅਸੀਂ ਕਿਸੇ ਵੀ ਹਾਲਤ ਵਿੱਚ ਪੂਰਾ ਨਹੀਂ ਹੋਣ ਦਿਆਂਗੇ। ਉਹ ਚਾਹੁੰਦਾ ਸੀ ਪੰਜਾਬ ਵਿੱਚ ਦੰਗਾ ਭੜਕੇ, ਦਲਿਤ, ਸਿੱਖ, ਹਿੰਦੂ ਆਪਸ ਵਿੱਚ ਉਲਝ ਜਾਣ ਔਰ ਭਾਈਚਾਰਕ ਸਾਂਝ ਟੁੱਟ ਜਾਵੇ। ਔਰ ਮੈਂ ਇਹ ਬੇਨਤੀ ਕਰਦਾ ਕਿ ਸਾਡੀ ਲੜਾਈ ਖਾਲਿਸਤਾਨ ਜਾਂ ਕਿਸੇ ਹੋਰ ਵਿਅਕਤੀ ਵਿਸ਼ੇਸ਼ ਨਾਲ ਨਹੀਂ, ਸਾਡੀ ਲੜਾਈ ਸਿਸਟਮ ਦੇ ਖਿਲਾਫ ਆ, ਸਰਕਾਰ ਦੇ ਖਿਲਾਫ ਆ। ਸਰਕਾਰ ਲਗਾਤਾਰ ਪੰਜਾਬ ਦੀ ਫੇਲ ਹੋਈ ਆ। ਪਹਿਲਾਂ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਬਾਬਾ ਸਾਹਿਬ ਦਾ ਖੰਡਿਤ ਕੀਤਾ ਸਟੈਚੂ, ਉਸ ਤੋਂ ਬਾਅਦ ਹੁਣ ਨੰਗਲ ਦੀ ਧਰਤੀ ਦੇ ਉੱਤੇ, ਔਰ ਉਸ ਤੋਂ ਬਾਅਦ ਹੁਣ ਲਗਾਤਾਰ ਜਿਹੜਾ ਬਟਾਲਾ ਹੋਇਆ। ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਇਹ ਚੇਤਾਵਨੀ ਦਿੰਦਾ ਕਿ ਜਲਦੀ ਤੋਂ ਜਲਦੀ ਆਪਣੀ ਨੀਂਦ ਤਿਆਗੋ ਔਰ ਹੋਸ਼ ਚ ਆਓ। ਤਾਂ ਬਾਬਾ ਸਾਹਿਬ ਦੇ ਜਿੱਥੇ ਵੀ ਸਟੈਚੂ ਮਹਾਂਪੁਰਸ਼ਾਂ ਦੇ ਲੱਗੇ ਆ, ਉਹਨਾਂ ਦਾ ਬਣਦਾ ਮਾਨ ਸਤਿਕਾਰ, ਉੱਥੇ ਸਿਕਿਉਰਿਟੀ ਦਾ ਜਿਹੜਾ ਪ੍ਰਬੰਧ ਕਰੇ। ਜੈ ਭੀਮ, ਜੈ ਭਾਰਤ।